ਇੱਕ ਗੱਲ ਨਹੀਂ ਸਮਝ ਆਉਂਦੀ ਯਾਰ, ਏਸੀ ਤਾਂ ਇਹਨਾਂ ਦੇ ਦੋ ਤਿੰਨ ਲੱਗੇ ਹੋਏ ਨੇਗੇ ਨਾ, ਬਿੱਲ ਆਏਗਾ ਜ਼ੀਰੋ ਜ਼ੀਰੋ। ਇੱਕ ਤਾਂ ਯਾਰ ਫੋਨ ਦਾ ਬੜਾ ਚੱਕਰ ਪੈਂਦਾਗਾ, ਫੋਨ ਬੇਬੇ ਦਾ। ਹੈਲੋ, ਹਾਂ ਬੇਬੇ। ਨਾ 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 ਨਾ, ਮੈਂ ਤਾਂ ਹਜੇ ਬੇਬੇ ਬਿੱਲ ਵੰਡੀ ਜਾਨਾਗਾ। ਇੱਕ ਗੱਲ ਹੋਰ ਦੱਸਾਂ ਦੱਸਾਂ ਤੈਨੂੰ ਖੁਸ਼ੀ ਦੀ, ਤੇਰਾ ਪੁੱਤ ਐਤਕੀ ਪੱਕਾ ਹੋ ਜਾਊਗਾ। ਹਾਂ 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 ਬੇਬੇ, ਕੁਛ ਨਹੀਂ ਹੁੰਦਾ, ਜਿੱਥੇ ਇੰਨੇ ਸਾਲ ਗਰੀਬੀ ਕੱਟੇਗੀ, ਸਾਲ ਡੇਢ ਸਾਲ ਹੋਰ ਕੱਟ ਲਾਂਗੇ। ਹਾਂ ਹਾਂ, ਤੇ ਇੱਕ ਗੱਲ ਹੋਰ, ਤੇ ਆਪਣਾ ਨਾ ਤੂੰ ਰੋਟੀਆਂ ਲਾ ਕੇ ਸੌਂ ਜੀ, ਮੈਂ ਲੇਟ ਆਉਂਗਾ। ਬੇਬੇ, ਮੇਰੇ ਤੋਂ ਲੇਟ ਆ ਜਾਊਗਾ, ਉੱਥੇ ਦਫ਼ਤਰ 'ਚ ਵੀ ਕੰਮ ਕਰਨਾਗਾ। ਹਾਂ ਹਾਂ, ਚੱਲ ਠੀਕ ਹੈ ਬੇਬੇ, ਮੈਂ ਬਿੱਲ ਵੰਡਦਾ ਪਹਿਲਾਂ। ਠੀਕ ਹੈ। ਕਰਿਓ ਭਾਈ, ਆ ਬਿੱਲ ਫੜ ਲਓ।
ਖੜ ਜਾ ਖੜ ਜਾ ਭਾਈ, ਸਾਡਾ ਕੁੱਤਾ ਖੁੱਲਾ ਹੈ।
ਕੁੱਤਾ ਤਾਂ ਕਾਹਨੂੰ ਖੁੱਲਾ ਹੈ, ਕੁੰਡੀ ਖੁੱਲਿਆ ਮਲਾਈ ਬੈਠੇ ਹੋ, ਲਾਹੁਣ ਦਾ ਇਰਾਦਾ ਹੋਊ।
ਕੀ ਮਤਲਬ?
ਮਤਲਬ ਤਾਂ ਸਰੇਆਮ ਦਿਖ ਰਿਹਾ ਹੈ, ਕੁੰਡੀ ਤਾਂ ਐ ਲਮਕਦੀ ਐ ਜਿਵੇਂ ਮੰਦਰ 'ਚ ਟੱਲ ਲਮਕਦਾ ਹੁੰਦਾ ਹੈ।
ਆ ਜਾ ਹੁਣ ਅੰਦਰੋਂ ਨਿਕਲਿਆ ਬਾਹਰ। ਚੱਲ ਕੋਈ ਨਹੀਂ, ਰਲ ਮਿਲ ਕੇ ਕੰਮ ਚੱਲਦਾ ਹੁੰਦਾ ਹੈ।
ਰਲ ਮਿਲ ਕੇ ਨੂੰ ਕੀ ਮੇਰਾ ਤੁਹਾਡੇ ਨਾਲ ਤੌੜਾ ਸਾਂਝਾ ਪਾਇਆਗਾ?
ਬਹੁਤਾ ਨਾ ਇੱਥੇ ਬੁੜਕ ਜੇ।
ਤੇਰੇ ਵਰਗੇ ਛੱਤੀ ਤੁਰੇ ਫਿਰਦੇ ਨੇ, ਪਹਿਲਾਂ ਤਾਂ ਅਫਸਰਾਂ ਮੰਗਾ ਕੇ ਰੋਹ ਮਾਰਨਗੇ, ਬਾਅਦ ਚ ਭਿੱਜੀ ਬਿੱਲੀ ਬਣ ਜਾਂਦੇ ਨੇ।
ਆ ਭਿੱਜੀ ਭੁੱਜੀ ਬਿੱਲੀ ਹੋਰ ਹੀ ਹੋਣਗੇ। ਨਾਲੇ ਤੁਸੀਂ ਕੀ ਕਹਿੰਦੇ ਹੋ ਸੱਤੀ ਮਾਂ ਸੱਤੀ ਮਾਂ, ਜਿੱਦੇ ਸੈਂਤੀ ਮਾਂ ਭਗਵੰਤ ਮਾਨ ਨੇ ਪੱਕਾ ਕਰਤਾ ਨਾ, ਤੁਹਾਡੀਆਂ ਕੁੰਡੀਆਂ ਫੜ ਕੇ ਐ ਮੂੰਹ ਲਮਕਣ ਲਾ ਦੂੰ ਜਿਵੇਂ ਸੂਹੀ ਕੁੱਤੀ ਦੇ ਪੁੜੇ ਲਮਕਦੇ ਹੁੰਦੇ ਨੇ।
ਤਨਖਾਹ ਵਧੀਆ ਹੋਊ ਤਾਂ ਹੀ ਬੁੜਕ ਬੁੜਕ ਬੋਲਦਾ।
ਤਨਖਾਹ ਨੂੰ ਕੀ ਸੱਤਰ ਹਜ਼ਾਰ ਲੈਂਦਾ ਇਹ, ਸੱਤ ਅੱਠ ਹਜ਼ਾਰ ਤੇ ਤੁਰੇ ਫਿਰਦੇ ਨੇ।
ਸਾਡੀ ਸੱਤ ਅੱਠ ਹਜ਼ਾਰ ਤਨਖਾਹ ਤੁਹਾਡੇ ਵਰਗੇ ਲੋਕਾਂ ਕਰਕੇ ਹੈਗੀ।
ਕਿਉਂ, ਸਾਡਾ ਤੁਹਾਡੀਆਂ ਤਨਖਾਹ ਨਾਲ ਕੀ ਲੈਣ ਦੇਣਾ?
ਨਾ ਲੈਣ ਦੇਣ ਕਿਉਂ ਨਹੀਂ? ਸਰਕਾਰ ਨੇ ਦੋ ਮਹੀਨੇ ਦੀ ਛੇ ਸੌ ਯੂਨਿਟ ਮਾਫ ਕੀਤੀ ਹੈ, ਫਿਰ ਵੀ ਤੁਸੀਂ ਕੁੰਡੀ ਲਾਈ ਜਾਂਦੇ ਹੋਗੇ। ਨਾ ਸਿਆਲ 'ਚ ਤਾਂ ਤੁਹਾਨੂੰ ਆਇਆ ਹੈਗਾ ਚਾਰ ਹਜ਼ਾਰ ਬਿੱਲ ਦਾ, ਗਰਮੀਆਂ 'ਚ ਆਏਗਾ ਜ਼ੀਰੋ, ਇਹ ਕਿਵੇਂ ਹੋ ਸਕਦਾ ਹੈ? ਤੁਸੀਂ ਬਿਜਲੀ ਚੋਰੀ ਕਰਦੇ ਹੋ, ਖਮਾਜਾ ਸਾਨੂੰ ਭੁਗਤਣਾ ਪੈਂਦਾ ਹੈਗਾ, ਤਾਂ ਹੀ ਤਾਂ ਸਾਡੀਆਂ ਤਨਖਾਹਾਂ ਘੱਟ ਨੇਗੀਆਂ। ਬਿਜਲੀ ਮਹਿਕਮਾ ਤੇ ਸਰਕਾਰੀ ਕੱਚੇ ਕਰਮਚਾਰੀ ਮੇਰੇ ਵਰਗੇ ਕਿੱਧਰ ਜਾਣ? ਤੁਸੀਂ ਬਿਜਲੀ ਚੋਰੀ ਕਰਦੇ ਹੋ, ਬਿਜਲੀ ਚੋਰ ਹੋ ਤੁਸੀਂ, ਬਿਜਲੀ ਚੋਰ ਚੋਰ ਚੋਰ।
ਮਰ ਜਾਣਿਆ, ਕੱਢ ਲੈ ਇਹਨਾਂ ਫੁੱਫੜਾਂ ਨੂੰ, ਕਦੋਂ ਕੱਢेंगे ਜਦੋਂ ਸਾਰਾ ਪਿੰਡ ਇਕੱਠਾ ਹੋ ਗਿਆ।
ਓਏ ਕੀ ਓਏ, ਆਹ ਫੜ ਲੈ ਬਾਈ, ਮੈਂ ਤਾਂ ਆਪਦੀ ਹੱਕ ਦੀ ਕਮਾਈ ਕਰੂੰਗਾ, ਆਹ ਫੜ ਲੈ।
ਹੱਕ ਦੀ ਕਮਾਈ ਨਾਲ ਤਾਂ ਬੱਚੂ ਮੋਟਰਸਾਈਕਲ 'ਚ ਤੇਲ ਵੀ ਨਹੀਂ ਪੈਂਦਾ।
ਨਾ ਪੈਂਦਾ ਹੋਵੇ ਤੇਲ ਬਾਈ, ਪਰ ਹੱਕ ਦੀ ਕਮਾਈ ਨਾਲ ਬਰਕਤ ਜ਼ਰੂਰ ਪੈਂਦੀ ਹੈ। ਆਹ ਚੱਕੋ ਆਪਦੇ ਰੁਪਈਏ। ਅਸੀਂ ਇਹੋ ਜਿਹੇ ਕੰਮ ਦੀ ਧਾਰ ਨਹੀਂ ਮਾਰਦੇ ਹੈਗੇ, ਪਰ ਤੁਹਾਨੂੰ ਐਤਕੀ ਪੱਕੇ ਹੋ ਕੇ ਦਿਖਾਵਾਂਗੇ। ਸਾਨੂੰ ਸਰਕਾਰ ਤੇ ਪੂਰੀ ਉਮੀਦ ਹੈਗੀ ਸਾਡੀ ਤੇ, ਪੰਜਾਬ ਸਰਕਾਰ ਤੇ। ਜਦੋਂ ਆ ਗਿਆ ਨਾ ਮੈਂ ਪੱਕਾ ਹੋ ਕੇ, ਉਦੋਂ ਕਰਾਉਂ ਤੁਹਾਡੀਆਂ ਮੈਂ ਤੰਦਾਂ ਨਾ ਤਰੇਲੀਆਂ, ਜੇ ਨਾ ਤੁਹਾਨੂੰ ਉਹ ਕਰਾਇਆ। ਝਾਕਦੇ ਜੇ ਕੀ ਹੋਗੇ?